ਕਬੀਰ ਸੋਈ ਮਾਰੀਐ ਜਿਹ ਮੂਐ ਸੁਖ ਹੋਏ। ਭਗਤ ਕਬੀਰ ਸਾਹਿਬਾਨ ਬਚਨ ਕਰਦੇ ਨੇ, ਸੋਈ ਮਾਰੀਐ, ਭਾਵ ਕਿ ਇਸ ਹਉਮੈ ਨੂੰ ਮਾਰਨਾ ਚਾਹੀਦਾ ਹੈ, ਹਉਮੈ ਨੂੰ ਖਤਮ ਕਰਨਾ ਚਾਹੀਦਾ, ਨਿਮਰਤਾ ਵਿੱਚ ਜੀਵਨ ਜੀਣਾ ਚਾਹੀਦਾ ਹੈ। ਕਿਉਂਕਿ ਇਸ ਹਉਮੈ ਨੂੰ ਮਾਰਨ ਤੋਂ ਬਾਅਦ ਮੈਂ ਮੇਰੀ ਜਦੋਂ ਖਤਮ ਹੋ ਜਾਂਦੀ ਹੈ, ਫਿਰ ਜੀਵਨ ਦੇ ਵਿੱਚ ਆਤਮਿਕ ਸੁੱਖ ਦੀ ਪ੍ਰਾਪਤੀ ਹੁੰਦੀ ਹੈ। ਭਲੋ ਭਲੋ ਸਭ ਕੋ ਕਹੈ, ਬੁਰੋ ਨ ਮਾਨੈ ਕੋਏ। ਤੇ ਜਿਹੜੇ ਜਿਹੜੇ ਨਿਮਰ ਭਾਵ ਵਿੱਚ ਜੀਵਨ ਬਤੀਤ ਕਰਦੇ, ਨਿਮਰਤਾ ਦੇ ਨਾਲ, ਉਹਨਾਂ ਦੀ ਸਾਰੇ ਸੋਭਾ ਕਰਦੇ ਨੇ। ਜਿਹੜੇ ਆਪਣੇ ਅੰਦਰੋਂ ਮੈਂ ਮੇਰੀ ਦਾ ਨਾਸ਼ ਕਰ ਲੈਂਦੇ ਨੇ, ਹਉਮੈ ਨੂੰ ਖਤਮ ਕਰ ਦਿੰਦੇ ਨੇ, ਉਹਨਾਂ ਦੀ ਇਸ ਲੋਕ ਤੇ ਅਗਲੇ ਪਰਲੋਕ ਦੇ ਵਿੱਚ ਵੀ ਸੋਭਾ ਜੈ ਜੈਕਾਰ ਹੁੰਦੀ ਹੈ, ਕੋਈ ਵੀ ਉਹਨਾਂ ਨੂੰ ਬੁਰਾ ਨਹੀਂ ਬੋਲਦਾ। ਕਬੀਰ ਰਾਤੀ ਹੋਵੇ ਕਾਰੀਆਂ, ਕਾਰੇ ਊਭੇ ਜੰਤ। ਉਦਾਹਰਨ ਦੇ ਰਹੇ ਨੇ, ਜਿਵੇਂ ਕਾਲੀਆਂ ਰਾਤਾਂ, ਹਨੇਰੀਆਂ ਰਾਤਾਂ ਦੇ ਵਿੱਚ ਕਾਰੇ ਊਭੇ ਜੰਤ, ਭਾਵ ਕਿ ਚੋਰ ਲੁਟੇਰੇ ਜਿਹੜੇ ਹੁੰਦੇ ਨੇ ਕਾਲੇ ਦਿਲਾਂ ਵਾਲੇ, ਉਹ ਲੁੱਟਾਂ ਖੋਹਾਂ ਕਰਨ ਵਾਸਤੇ ਤੁਰ ਪੈਂਦੇ ਨੇ। ਲੈ ਫਾਹੇ ਉਠ ਧਾਵਤੇ, ਸੇ ਜਾਨ ਮਾਰੇ ਭਗਵੰਤ। ਲੈ ਫਾਹੇ, ਰੱਸੀਆਂ ਤੇ ਟਾਕੂਏ ਲੈ ਕੇ ਉਹ ਫਿਰ ਦੂਜਿਆਂ ਦੇ ਘਰਾਂ ਨੂੰ ਲੁੱਟਣ ਵਾਸਤੇ ਤੁਰ ਪੈਂਦੇ ਨੇ, ਪਰ ਐਸੇ ਬੰਦੇ ਪਰਮੇਸ਼ਰ ਦੇ ਪਿਆਰੇ ਕਦੇ ਨਹੀਂ ਬਣ ਸਕਦੇ। ਰੱਬ ਦੀ ਉਹਨਾਂ ਤੇ ਕਦੇ ਵੀ ਖੁਸ਼ੀ ਨਹੀਂ ਹੋ ਸਕਦੀ।